ਸਭ ਨੂੰ ਜੈ ਮਸੀਹ ਦੀ। ਮੱਤੀ 5 ਔਰ ਉਹਦਾ 16 ਵਚਨ। ਇਸੇ ਤਰ੍ਹਾਂ ਤੁਹਾਡਾ ਚਾਨਣ ਮਨੁੱਖਾਂ ਦੇ ਸਾਹਮਣੇ ਚਮਕੇ ਤਾਂ ਜੋ ਤੁਹਾਡਾ ਸ਼ੁਭ ਕੰਮ ਵੇਖ ਕੇ ਤੁਹਾਡੇ ਪਿਤਾ ਦੀ ਜਿਹੜਾ ਸਵਰਗ ਦੇ ਵਿੱਚ ਉਹਦੀ ਵਡਿਆਈ ਕਰਨ, ਲੋਕ ਵਡਿਆਈ ਕਰਨ। ਵਿਸ਼ਵਾਸੀ ਨੂੰ ਇਹ ਗੱਲ ਨੂੰ ਬੜੇ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਔਰ ਸਮਝਣਾ ਚਾਹੀਦਾ ਹੈ ਕਿ ਸਾਡੇ ਚਾਲ ਚੱਲਣ ਦੇ ਨਾਲ ਸਾਡੇ ਪਰਮੇਸ਼ਰ ਦੀ ਵਡਿਆਈ ਹੁੰਦੀ ਹੈ ਔਰ ਉਸੇ ਹੀ ਪਰਮੇਸ਼ਰ ਦੀ ਜਿਸ ਦੀ ਵਡਿਆਈ ਹੋ ਰਹੀ ਹੈ, ਸਾਡੇ ਬੁਰੇ ਚਾਲ ਚੱਲਣ ਦੇ ਨਾਲ ਉਸ ਦਾ ਨਾਮ ਵੀ ਬਦਨਾਮ ਕੀਤਾ ਜਾਂਦਾ ਹੈ। ਬੜੇ ਧਿਆਨ ਦੇ ਨਾਲ ਅੱਜ ਇਸ ਵਚਨ ਨੂੰ ਸਮਝ ਲਓ। ਲੇਵੀਆਂ ਦੀ ਪੋਥੀ ਉਹਦੇ 19 ਅਧਿਆਇ ਉਹਦੇ 12 ਵਚਨ 'ਚ ਲਿਖਿਆ ਹੋਇਆ, ਨਾ ਆਪਣੇ ਪਰਮੇਸ਼ਰ ਦਾ ਨਾਮ ਬਦਨਾਮ ਕਰਨਾ, ਮੈਂ ਯਹੋਵਾ ਹਾਂ। ਹਿਜ਼ਕੀਏਲ ਦੀ ਕਿਤਾਬ 36 ਅਧਿਆਇ ਵਿੱਚ ਵੀ ਬਾਰ-ਬਾਰ ਲਿਖਿਆ ਹੋਇਆ ਹੈ ਕਿ ਤੁਸੀਂ ਮੇਰੇ ਨਾਮ ਨੂੰ ਮਨੁੱਖਾਂ ਦੇ ਵਿੱਚ ਬਦਨਾਮ ਕੀਤਾ, ਤੁਸੀਂ ਮੇਰੇ ਨਾਮ ਦੀ ਮਨੁੱਖਾਂ ਦੇ ਵਿੱਚ ਬਦਨਾਮੀ ਕੀਤੀ। ਅੱਜ ਇੱਕ ਵਿਸ਼ਵਾਸੀ ਨੂੰ ਸਾਨੂੰ ਇਹ ਗੱਲ ਨੂੰ ਬੜੇ ਧਿਆਨ ਦੇ ਰੱਖਣਾ ਚਾਹੀਦਾ ਹੈ ਕਿ ਸਾਡੇ ਚਾਲ ਚੱਲਣ ਦੇ ਨਾਲ ਸਾਡੇ ਪਰਮੇਸ਼ਰ ਦਾ ਨਾਮ ਮਨੁੱਖਾਂ ਦੇ ਉੱਤੇ ਪ੍ਰਗਟ ਕੀਤਾ ਜਾਂਦਾ ਹੈ। ਸਾਡਾ ਚਾਲ ਚੱਲਣਾ ਮਨੁੱਖਾਂ ਦੇ ਉੱਤੇ ਸਾਡੇ ਪਰਮੇਸ਼ਰ ਦੇ ਨਾਮ ਨੂੰ ਪ੍ਰਗਟ ਕਰਦਾ ਹੈ। ਇਸੇ ਦੇ ਲਈ ਅੱਜ ਸਾਨੂੰ ਆਪਣੇ ਚਾਲ ਚੱਲਣ ਦੇ ਉੱਤੇ ਬੜੀ ਗੰਭੀਰਤਾ ਦੇ ਨਾਲ ਧਿਆਨ ਦੇਣ ਦੀ ਲੋੜ ਹੈ ਕਿ ਆਪਾਂ ਆਪਣੇ ਚਾਲ ਚੱਲਣ ਤੋਂ ਆਪਣੇ ਪਰਮੇਸ਼ਰ ਦਾ ਨਾਮ ਨੂੰ ਕਿਸ ਤਰ੍ਹਾਂ ਪ੍ਰਗਟ ਕਰਦੇ ਹਾਂ। ਸਾਡੇ ਜੀਵਨ ਤੋਂ ਪਰਮੇਸ਼ਰ ਦੇ ਨਾਮ ਨੂੰ ਵਡਿਆਈ ਮਿਲਦੀ ਹੈ ਜਾਂ ਅਸੀਂ ਉਸ ਦੇ ਬਦਨਾਮੀ ਦਾ ਕਾਰਨ ਬਣਦੇ ਹਾਂ। ਇਹ ਗੱਲ ਨੂੰ ਬੜੀ ਗੰਭੀਰਤਾ ਦੇ ਨਾਲ, ਬੜੇ ਧਿਆਨ ਦੇ ਨਾਲ ਸਮਝਣ ਦੀ ਹਰ ਇੱਕ ਸਾਨੂੰ ਸਭ ਨੂੰ ਲੋੜ ਹੈ ਕਿ ਸਾਡੇ ਜੀਵਨ ਤੋਂ ਸਾਡੇ ਪਰਮੇਸ਼ਰ ਨੂੰ ਵਡਿਆਈ ਮਿਲੇ, ਸਾਡੇ ਜੀਵਨ ਤੋਂ ਉਸਦੇ ਨਾਮ ਨੂੰ ਵਡਿਆਈ ਮਿਲੇ। ਜਦ ਵੀ ਅਸੀਂ ਮਸੀਹ ਦੇ ਕਹਾਏ ਜਾਂਦੇ ਹਾਂ, ਜਦ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਕਹਾਏ ਜਾਂਦੇ ਹਾਂ, ਸਾਡਾ ਚਾਲ ਚੱਲਣਾ ਮਨੁੱਖਾਂ ਦੇ ਵਿੱਚ ਇੱਕ ਅਹਿਮੀਅਤ ਰੱਖਦਾ ਹੈ ਕਿ ਸਾਡਾ ਚਾਲ ਚੱਲਣਾ ਕਿਸ ਤਰ੍ਹਾਂ ਦਾ ਹੈ। ਜੇ ਆਪਾਂ ਪ੍ਰਾਰਥਨਾ ਕਰਦੇ ਹਾਂ, ਸਾਡਾ ਜੀਵਨ ਇੱਕ ਬੁਰੀ ਅਵਸਥਾ ਦੇ ਵਿੱਚ ਹੈ, ਤਦ ਸਾਡੇ ਪਰਮੇਸ਼ਰ ਦੇ ਨਾਮ ਨੂੰ ਸਾਡੇ ਜੀਵਨ ਤੋਂ ਬਦਨਾਮੀ ਮਿਲਦੀ ਹੈ। ਇਸ ਗੱਲ ਨੂੰ ਬੜੇ ਧਿਆਨ ਦੇ ਨਾਲ, ਗੰਭੀਰਤਾ ਦੇ ਨਾਲ ਵੇਖ ਲਓ ਕਿ ਸ਼ੁਭ ਕੰਮ ਵੇਖ ਕੇ ਮਨੁੱਖਾਂ ਦੇ ਸਾਹਮਣੇ ਤੁਹਾਡੇ ਚਮਕਣ, ਤੁਹਾਡੇ ਸ਼ੁਭ ਕੰਮ ਵੇਖ ਕੇ ਤੁਹਾਡੇ ਪਿਤਾ ਦੀ ਜਿਹੜਾ ਸਵਰਗ ਦੇ ਵਿੱਚ ਉਸ ਦੀ ਵਡਿਆਈ ਹੋਵੇ। ਔਰ ਜਦੋਂ ਅਸੀਂ ਵੇਖਦੇ ਹਾਂ, ਵਚਨ ਵੇਖਦੇ ਹਾਂ, ਕੂਚ 20 ਦੀ 7 ਦੇ ਵਿੱਚ ਵੇਖਦੇ ਹਾਂ, ਦਸਾਂ ਹੁਕਮਾਂ ਦੇ ਵਿੱਚੋਂ ਇੱਕ ਹੁਕਮ ਹੈ, ਤੂੰ ਆਪਣੇ ਪਰਮੇਸ਼ਰ ਦਾ ਨਾਮ ਵਿਅਰਥ ਨਾ ਲੈਣਾ। ਆਪਣੇ ਪਰਮੇਸ਼ਰ ਦਾ ਨਾਮ ਵਿਅਰਥ ਲੈਣਾ ਕੀ ਹੈ? ਆਪਣੇ ਪਰਮੇਸ਼ਰ ਦਾ ਨਾਮ ਵਿਅਰਥ ਲੋਕਾਂ ਦੇ ਵਿੱਚ ਆਪਣੇ ਆਪ ਨੂੰ ਦਿਖਾਣਾ ਕਿ ਮੈਂ ਯਹੋਵਾ ਦਾ ਹਾਂ, ਮੈਂ ਮਸੀਹ ਹਾਂ, ਮੈਂ ਮਸੀਹ ਪਰਿਵਾਰ ਦਾ ਹਾਂ, ਔਰ ਆਪਣੇ ਕੰਮਾਂ ਤੋਂ ਇਹ ਦਿਖਾਣਾ ਕਿ ਮੈਂ ਮਸੀਹ ਦਾ ਨਹੀਂ ਹਾਂ। ਆਪਣੇ ਚਾਲ ਚੱਲਣ ਦੇ ਉੱਤੇ ਬੜੀ ਗੰਭੀਰਤਾ ਦੇ ਨਾਲ ਸਾਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਅਸੀਂ ਆਪਣੇ ਚਾਲ ਚੱਲਣ ਤੋਂ ਆਪਣੇ ਪਰਮੇਸ਼ਰ ਦੇ ਨਾਮ ਨੂੰ ਵਡਿਆਈ ਦੇ ਸਕੀਏ। ਆਪਾਂ ਆਪਣੇ ਚਾਲ ਚੱਲਣ ਨਾਲ ਸਿਰਫ ਬੋਲਣਾ ਹੀ ਨਹੀਂ ਕਿ ਅਸੀਂ ਮਸੀਹ ਦੇ ਹਾਂ। ਸਾਡੇ ਕੰਮ ਜਿੱਥੇ ਤੁਸੀਂ ਜਾਂਦੇ ਹੋ, ਜਿੱਥੇ ਤੁਸੀਂ ਰਹਿੰਦੇ ਹੋ, ਜਿਸ ਮੁਹੱਲੇ ਦੇ ਜਿਸ ਜਗ੍ਹਾ ਤੇ ਤੁਸੀਂ ਰਹਿੰਦੇ ਹੋ, ਤੁਹਾਡੇ ਕਾਰਨ ਤੁਹਾਡੇ ਪਰਮੇਸ਼ਰ ਦਾ ਨਾਮ ਉੱਚਾ ਹੋਣਾ ਚਾਹੀਦਾ ਹੈ। ਤੁਹਾਡੇ ਕਾਰਨ ਲੋਕ ਤੁਹਾਨੂੰ ਵੇਖ ਕੇ ਪਰਮੇਸ਼ਰ ਦੀ ਵਡਿਆਈ ਕਰਨ, ਲੋਕ ਤੁਹਾਨੂੰ ਵੇਖ ਕੇ ਆਪਣੇ ਪਰਮੇਸ਼ਰ ਨੂੰ ਕਹਿਣ, ਆਪਣਾ ਪਰਮੇਸ਼ਰ ਕਹਿਣ, ਯਹੋਵਾ ਕਹਿਣ ਕਿ ਯਹੋਵਾ ਇਹਨਾਂ ਦਾ ਪਰਮੇਸ਼ਰ ਹੈ। ਸਾਡੇ ਜੀਵਨ ਦੀ ਪਵਿੱਤਰਤਾ ਵੇਖ ਕੇ ਉਹ ਸਾਡੇ ਪਰਮੇਸ਼ਰ ਨੂੰ ਪਵਿੱਤਰ ਕਹਿਣ। ਐਸਾ ਨਹੀਂ ਕਿ ਅਸੀਂ ਕੁਝ ਵੀ ਆਪਣੇ ਮੂੰਹ ਤੋਂ ਬੋਲ ਦਈਏ ਔਰ ਆਖੀਏ ਕਿ ਆਪਾਂ ਯਹੋਵਾ ਦੇ ਹਾਂ ਔਰ ਲੋਕਾਂ ਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਬਦਨਾਮੀ ਮਿਲੇ।
ਅੱਜ ਤੋਂ ਇਹ ਵਚਨ ਨੂੰ ਬੜੀ ਗੰਭੀਰਤਾ ਨਾਲ ਲੈਣ ਦੀ ਲੋੜ ਹੈ, ਬੜੀ ਧਿਆਨ ਦੇ ਨਾਲ ਸਮਝਣ ਦੀ ਲੋੜ ਹੈ। ਮੱਤੀ 6 ਵਿੱਚ 9 ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਜੋ ਪ੍ਰਾਰਥਨਾ ਕੀਤੀ, ਉਹਦੇ ਵਿੱਚ ਇੱਕ ਸ਼ਬਦ ਹੈ, ਹੇ ਪਿਤਾ ਤੇਰਾ ਨਾਮ ਪਵਿੱਤਰ ਮਾਨਾ ਜਾਏ। ਸਾਡੇ ਜੀਵਨ ਤੋਂ ਸਾਡੀ ਇੱਕ ਪ੍ਰਾਰਥਨਾ ਹੋਣੀ ਚਾਹੀਦੀ ਹੈ ਕਿ ਹੇ ਪਿਤਾ ਤੇਰਾ ਨਾਮ ਸਾਡੇ ਜੀਵਨ ਤੋਂ ਪਵਿੱਤਰ ਮਾਨਾ ਜਾਏ, ਸਾਡੇ ਜੀਵਨ ਵਿੱਚ ਤੇਰਾ ਨਾਮ ਪਵਿੱਤਰ ਮਾਨਾ ਜਾਏ, ਸਾਡੇ ਜੀਵਨ ਤੋਂ ਤੇਰੇ ਨਾਮ ਨੂੰ ਵਡਿਆਈ ਮਿਲੇ। ਇਹ ਗੱਲ ਨੂੰ ਵਿਸ਼ਵਾਸੀ ਨੂੰ ਅੱਜ ਬੜੇ ਧਿਆਨ ਦੇ ਨਾਲ, ਬੜੇ ਸਮਝ ਦੇ ਨਾਲ ਵੇਖਣ ਦੀ ਲੋੜ ਹੈ। ਸੱਚਮੁੱਚ ਸਾਨੂੰ ਸਭ ਨੂੰ ਅੱਜ ਲੋੜ ਹੈ ਕਿ ਸਾਡੇ ਕਾਰਨ ਪਰਮੇਸ਼ਰ ਦਾ ਨਾਮ ਬਦਨਾਮ ਨਾ ਹੋਏ, ਕਿਉਂਕਿ ਜਿਹੜਾ ਪਰਮੇਸ਼ਰ ਦਾ ਨਾਮ ਵਿਅਰਥ ਲਏਗਾ ਜਾਂ ਉਸ ਦੇ ਨਾਮ ਨੂੰ ਬਦਨਾਮ ਕਰੇਗਾ, ਉਹ ਦੋਸ਼ੀ ਠਹਿਰਾਇਆ ਜਾਏਗਾ, ਉਹ ਬੇਦੋਸ਼ਾ ਨਾ ਠਹਿਰੇਗਾ। ਇਹ ਕੂਚ 20:7 ਦੇ ਵਿੱਚ ਲਿਖਿਆ ਹੋਇਆ ਹੈ। ਇਸ ਲਈ ਬੜੀ ਗੰਭੀਰਤਾ ਦੇ ਨਾਲ ਅੱਜ ਵਿਸ਼ਵਾਸੀ ਨੂੰ, ਜਾਣੀ ਸਾਨੂੰ ਸਭ ਨੂੰ ਚਾਹੀਦਾ ਹੈ ਕਿ ਅਸੀਂ ਆਪਣੇ ਪਰਮੇਸ਼ਰ ਦੇ ਨਾਮ ਨੂੰ ਮਨੁੱਖਾਂ ਦੇ ਉੱਤੇ ਜਿੱਥੇ ਜਾਂਦੇ ਹਾਂ, ਜਿੱਥੇ ਰਹਿੰਦੇ ਹਾਂ, ਸਹੀ ਤਰ੍ਹਾਂ ਪ੍ਰਗਟ ਕਰ ਸਕੀਏ। ਪਰਮੇਸ਼ਰ ਸਾਡਾ ਪਵਿੱਤਰ ਹੈ, ਸਾਡੀ ਚਾਲ ਚੱਲਣ ਪਵਿੱਤਰ ਹੋਏ। ਇਸ ਲਈ ਅੱਜ ਸਾਵਧਾਨੀ ਦੇ ਨਾਲ ਆਪਣੀ ਚਾਲ ਚੱਲਣ ਨੂੰ ਦੇਖੋ। ਪ੍ਰਭੂ ਤੁਹਾਨੂੰ ਇਸ ਵਚਨ ਦੇ ਨਾਲ ਬਰਕਤ ਦੇ। ਮਸੀਹ ਯੀਸ਼ੂ ਦੇ ਨਾਮ ਦੇ ਸਾਡੇ ਜੀਵਨਾਂ ਦੇ ਵਿੱਚ ਪਰਮੇਸ਼ਰ ਦਾ ਨਾਮ ਪਵਿੱਤਰ ਮਾਨਾ ਜਾਏ, ਸਾਡੇ ਘਰ, ਸਾਡੇ ਜੀਵਨ ਤੋਂ ਪਰਮੇਸ਼ਰ ਦਾ ਨਾਮ ਆਦਰ ਪਾਏ। ਯਹੋਵਾ ਮੇਰੇ ਪਰਮੇਸ਼ਰ, ਤੇਰਾ ਨਾਮ ਦਾ ਅਸੀਂ ਬਦਨਾਮੀ ਦਾ ਕਾਰਨ ਨਾ ਬਣੀਏ। ਜਿਵੇਂ ਹਿਜ਼ਕੀਏਲ ਦੀ ਕਿਤਾਬ 36 ਦੇ ਵਿੱਚ ਲਿਖਿਆ ਹੋਇਆ ਕਿ ਤੁਸੀਂ ਮੇਰੇ ਨਾਮ ਨੂੰ ਬਦਨਾਮ ਕੀਤਾ ਮਨੁੱਖਾਂ ਦੇ ਵਿੱਚ। ਇਹ ਵਚਨ ਮੇਰੇ ਪ੍ਰਭੂ ਸਾਡੇ ਤੋਂ ਦੂਰ ਰਹੇ, ਆਪਾਂ ਤੇਰੇ ਨਾਮ ਦਾ ਵਡਿਆਈ ਦਾ ਕਾਰਨ ਬਣ ਸਕੀਏ। ਪ੍ਰਭੂ ਤੇਰੀ ਬੜੀ ਦਇਆ ਸਾਡੇ ਸਭਨਾਂ ਤੋਂ ਹੋਏ। ਯੀਸ਼ੂ ਦੇ ਨਾਮ 'ਚ ਇਹ ਵਚਨ ਇਹਨਾਂ ਦੇ ਜੀਵਨਾਂ ਉੱਤੇ ਠਹਿਰ ਜਾਏ। ਆਮੀਨ। ਸਭ ਨੂੰ ਜੈ ਮਸੀਹ ਦੀ। God bless you.